ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh PATTI। ਪਿਆਰੇ ਸਰੋਤਿਓ, ਅੱਜ ਆਪਾਂ ਗੱਲ ਕਰਦੇ ਹਾਂ ਤੇ ਤੁਸੀਂ ਅਕਸਰ ਨੋਟ ਕੀਤਾ ਹੋਵੇਗਾ ਕਿ ਜਾਂ ਸਾਡੇ ਚੋਂ ਬਹੁਤਿਆਂ ਨਾਲ ਕਈ ਵਾਰੀ ਇਹ ਵਾਪਰਿਆ ਵੀ ਹੋਏਗਾ ਜ਼ਿੰਦਗੀ ਦੇ ਵਿੱਚ ਕਿ ਸਾਡੀਆਂ ਬਾਹਾਂ ਰਾਤ ਨੂੰ ਸੌਂ ਜਾਂਦੀਆਂ ਨੇ, ਸਾਡੀਆਂ ਜਿਹੜੀਆਂ Arms ਨੇ ਉਹ ਨੰਬ ਹੋ ਜਾਂਦੀਆਂ ਨੇ, ਜਿਨ੍ਹਾਂ ਨੂੰ ਅਸੀਂ ਕਈ ਵਾਰੀ ਬਾਹਾਂ ਸੌਂ ਜਾਣੀਆਂ ਜਾਂ ਬਾਹਾਂ ਸੁੰਨ ਹੋ ਜਾਣੀਆਂ ਜਾਂ ਗੁੱਟ, ਹੱਥ, ਉਂਗਲਾਂ ਜਾਂ ਪੂਰੀ ਬਾਂਹ ਜਾਂ ਦੋਨੋਂ ਬਾਹਾਂ, ਇੱਕ ਆਮ ਕੰਪਲੇਂਟ ਹੁੰਦੀ ਹੈ। ਉਹਦੇ ਕਾਰਨ ਕੀ ਨੇ, ਨਿਸ਼ਾਨੀਆਂ ਕਿਸ ਤਰ੍ਹਾਂ ਦੀਆਂ ਆਉਂਦੀਆਂ ਨੇ, ਕਿਹੜੀ ਕਿਹੜੀ ਬਿਮਾਰੀ ਦਾ ਸੰਕੇਤ ਹੋ ਸਕਦਾ ਕਿ ਜਦੋਂ ਸਾਡੀਆਂ ਬਾਹਾਂ ਸੌਂਦੀਆਂ ਨੇ, ਸੁੰਨ ਹੋ ਜਾਂਦੀਆਂ ਨੇ, ਉਹਨਾਂ ਦੇ ਵਿੱਚ ਸੂਈਆਂ ਚੁੱਭਦੀਆਂ ਮਹਿਸੂਸ ਹੁੰਦੀਆਂ ਨੇ, ਜਾਂ ਕਈ ਵਾਰੀ ਲੋਕ ਕੀੜੀਆਂ ਚੱਲਦੀਆਂ ਕਹਿੰਦੇ ਜੀ ਸਾਡੇ ਹੱਥਾਂ ਦੇ ਉੱਪਰ ਜਾਂ ਬਾਹਾਂ ਦੇ ਉੱਪਰ ਮਹਿਸੂਸ ਹੁੰਦੀਆਂ ਨੇ। ਅਲੱਗ-ਅਲੱਗ ਤਰ੍ਹਾਂ ਦੀ ਐਕਸਪਲੇਨ ਕਰਦੇ ਨੇ ਲੋਕ ਜਦੋਂ ਇਹ ਕੰਪਲੇਂਟਸ ਆਉਂਦੀ ਹੈ। ਹੁਣ ਇਹ ਤਾਂ ਕਿਉਂ ਹੋ ਜਾਂਦਾ, ਇਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ। ਜਦੋਂ ਖਾਸ ਕਰਕੇ ਰਾਤ ਨੂੰ ਜਦੋਂ ਅਸੀਂ ਨੀਂਦ ਦੇ ਵਿੱਚ ਹੁੰਦੇ ਹਾਂ ਤਾਂ ਕਈ ਵਾਰੀ ਸਾਨੂੰ ਅਚਾਨਕ ਵੀ ਮਹਿਸੂਸ ਹੁੰਦਾ, ਜਾਂ ਅਸੀਂ ਲਈ ਜਾਗ ਹੀ ਰਹੇ ਹੁੰਦੇ ਹਾਂ ਤਾਂ ਸਾਨੂੰ ਐਂ ਲੱਗਦਾ ਕਿ ਸਾਡੀ ਬਾਂਹ ਸੌਂ ਗਈ ਹੋਈ, ਉਹਦੇ ਵਿੱਚ ਪਿੰਨ ਚੁੱਭ ਰਹੇ ਨੇ, ਸੂਈਆਂ ਵੱਜ ਰਹੀਆਂ ਨੇ, ਇਸ ਤਰ੍ਹਾਂ ਦੀ ਫੀਲਿੰਗਸ ਆਉਂਦੀ ਹੈ, ਜਾਂ ਕਈ ਵਾਰੀ ਕੜਵੱਲ ਵਗੈਰਾ ਵੀ ਨਾਲ ਪੈ ਜਾਂਦੇ ਆ, ਕਿਉਂਕਿ ਸਾਡੀਆਂ ਬਾਹਾਂ ਉਦੋਂ ਬੇਆਰਾਮ ਮਹਿਸੂਸ ਕਰਦੀਆਂ, ਉਹ ਸੂਈਆਂ ਚੁੱਭਣੀਆਂ, ਸੁੰਨ ਹੋਣਾ, ਐਵੇਂ ਦੀ ਸਥਿਤੀ ਵਿੱਚ ਸਾਡੀ ਬਾਂਹ ਜਾਂ ਮੋਢੇ ਦੀਆਂ ਨਸਾਂ ਜਦੋਂ ਯਾਨੀ ਕਿ ਸੁੰਗੜ ਜਾਂਦੀਆਂ ਨੇ, ਸੰਕੁਚਿਤ ਹੋ ਜਾਂਦੀਆਂ ਨੇ, ਉਸ ਦੇ ਨਤੀਜੇ ਵਜੋਂ ਹੁੰਦਾ ਹੈ। ਅਤੇ ਕਈ ਵਾਰੀ ਰਾਤ ਨੂੰ ਬਾਂਹ ਦਾ ਸੁੰਨ ਹੋਣਾ ਕਿਸੇ ਹੋਰ ਵੀ ਸਥਿਤੀ 'ਚ, ਸਾਡੇ ਮੈਡੀਕਲ ਜਿਹੜੇ ਕਾਜ਼ ਨੇ, ਬਿਮਾਰੀਆਂ ਨੇ, ਆਪਾਂ ਗੱਲ ਕਰਦੇ ਉਹਨਾਂ ਦੀ, ਜਿਵੇਂ ਨਿਊਰੋਪੈਥੀਜ਼ ਹੈ ਜਾਂ ਹੋਰ ਕਈ ਤਰ੍ਹਾਂ ਦੀਆਂ, ਉਹਨਾਂ ਦਾ ਸੰਕੇਤ ਵੀ ਹੁੰਦਾ, ਜਿਵੇਂ ਕਿ carpal tunnel syndrome, peripheral neuropathy ਜਾਂ ਵਿਟਾਮਿਨ B12 ਦੀ ਕਮੀ ਦੇ ਕਾਰਨ ਵੀ ਇਹ ਤਕਲੀਫ ਰਾਤ ਨੂੰ ਸਾਨੂੰ ਹੁੰਦੀ ਹੈ। ਹੁਣ ਇਹ ਜਿਹੜੀ ਸਨਸਨੀ ਦਾ ਕਾਰਨ ਕੀ ਆ? ਜਿਹੜਾ ਰਾਤ ਦਾ PARESTHESIA, ਜਦੋਂ ਨੀਂਦ ਦੌਰਾਨ ਬਾਹਾਂ, ਸਾਡੇ ਗੁੱਟ ਜਾਂ ਹੱਥ ਸੁੰਨ ਹੋ ਜਾਂਦੇ ਆ, ਇੱਕ ਲੱਛਣ ਆ। ਇਹ ਅਸਥਾਈ ਜਾਂ ਕਦੇ ਕਦਾਈ ਵੀ ਹੋ ਸਕਦਾ, ਜਾਂ ਇਹ ਕਿਸੇ ਅੰਦਰੂਨੀ ਡਾਕਟਰੀ ਸਥਿਤੀ, ਸਾਡੇ ਸਰੀਰ ਦੇ ਅੰਦਰ ਕੋਈ ਪੁਰਾਣਾ ਜਾਂ ਲੰਮੇ ਸਮੇਂ ਦਾ ਲੱਛਣ ਹੋ ਸਕਦਾ। ਕਈ ਸਥਿਤੀਆਂ ਇਸ ਦਾ ਕਾਰਨ ਬਣਦੀਆਂ ਨੇ। ਹੁਣ ਨਸਾਂ ਦਾ ਸੰਕੁਚਨ ਹੋ ਜਾਣਾ ਜਾਂ ਸੁੰਗੜ ਜਾਣਾ ਜਾਂ ਦੱਬ ਆ ਜਾਣੀ, ਅਲੱਗ-ਅਲੱਗ ਅਸੀਂ ਸੌਖੀ ਭਾਸ਼ਾ ਦੇ ਵਿੱਚ ਸਮਝਾਉਣ ਵਾਸਤੇ ਇਹਨੂੰ ਨਾਮ ਦੇ ਦਿੰਦੇ। ਹੁਣ ਨਸਾਂ ਸਾਡੇ ਸਰੀਰ ਤੋਂ ਸਾਡੇ ਦਿਮਾਗ ਤੱਕ ਜਿਹੜੇ ਸੰਵੇਦੀ ਜਾਣਕਾਰੀ ਲੈ ਕੇ ਜਾਂਦੀਆਂ, ਮੈਸੇਜ ਜਿਹਨੂੰ ਆਪਾਂ ਕਹਿ ਸਕਦੇ ਹਾਂ, ਜੋ ਸੰਵੇਦਨਾ ਅਸੀਂ ਮਹਿਸੂਸ ਕਰਦੇ ਹਾਂ, ਚਾਹੇ ਉਹ ਟੱਚ ਦੇ ਰਾਹੀਂ, ਚਾਹੇ ਉਹ ਦਰਦ ਦੀ, ਉਹ ਤਾਪਮਾਨ ਦੀ, ਦਬਾਅ ਦੀ ਜਾਂ ਹੋਰ ਜਿੰਨੀਆਂ ਵੀ ਸੰਵੇਦਨਾਵਾਂ ਸਾਡੇ ਸਰੀਰ ਦੇ ਵਿੱਚ ਵਾਪਰਦੀਆਂ ਨੇ। ਇੱਕ ਸਵੈ ਇੱਛਿਤ ਹਰਕਤਾਂ ਹੁੰਦੀਆਂ ਨੇ ਜਾਂ ਪ੍ਰਤੀਬਿੰਬਾਂ ਜਾਂ ਹੋਰ ਬਹੁਤ ਸਾਰੀਆਂ ਕੁਝ ਨੂੰ ਸਮਰੱਥ ਬਣਾਉਂਦੀਆਂ। ਜਦੋਂ ਇੱਕ ਨਸ ਨੂੰ ਦੱਬ ਆ ਜਾਂਦੀ ਹੈ ਜਾਂ ਉਹਨੂੰ ਸੰਕੁਚਿਤ ਹੋ ਜਾਂਦੀ ਉਹ, ਤਾਂ ਸਾਡੇ ਦਿਮਾਗ ਅਤੇ ਬਾਂਹ ਦੇ ਵਿਚਕਾਰਲੇ ਜਿਹੜੇ ਸਿਗਨਲ ਆ, ਜੋ ਮੈਸੇਜ ਜਾਣੇ ਹੁੰਦੇ ਆ, ਉਹਨਾਂ ਦੇ ਜਿਹੜੇ ਪ੍ਰਵਾਹ ਦੇ ਵਿੱਚ ਰੁਕਾਵਟ ਪੈ ਜਾਂਦੀ ਹੈ। ਇੱਕ ਦੂਜੇ ਨੂੰ ਜੋ ਨਾ ਮੈਸੇਜ ਭੇਜਣੇ ਹੁੰਦੇ, ਉਹਨਾਂ ਦੇ ਵਿੱਚ ਰੁਕਾਵਟ ਪੈ ਜਾਂਦੀ। ਇਸ ਦੇ ਨਤੀਜੇ ਵਜੋਂ ਬਾਹਾਂ ਸਾਡੀਆਂ ਸੁੰਨ ਹੋ ਜਾਂਦੀਆਂ, ਝਰਨਾਹਟ ਮਹਿਸੂਸ ਵਰਗੀਆਂ ਭਾਵਨਾਵਾਂ ਜਿਹੜੀਆਂ ਉਹ ਮਹਿਸੂਸ ਹੁੰਦੀਆਂ ਨੇ ਇਨਸਾਨ ਨੂੰ। ਹੁਣ ਸਾਡੀ ਕਈ ਵਾਰੀ ਸੌਣ ਦੀ ਸਥਿਤੀ ਕਿਸ ਤਰੀਕੇ ਦੀ ਹੈਗੀ ਹੈ, ਅਸੀਂ ਕਿਸ ਪੋਜੀਸ਼ਨ ਦੇ ਵਿੱਚ ਸਾਨੂੰ ਨੀਂਦ ਆਉਂਦੀ ਹੈ ਜਾਂ ਅਸੀਂ ਸੌਣਾ ਜਾਂ ਰਿਲੈਕਸ ਹੋਣਾ ਪਸੰਦ ਕਰਦੇ ਹਾਂ ਬਿਨਾਂ ਸੋਚੇ ਸਮਝੇ। ਕਈ ਵਾਰੀ ਸਾਡੀ ਸੌਣ ਦੀ ਜਿਹੜੀ ਸਥਿਤੀ ਆ, ਉਹ ਵੀ ਸਾਡੀ ਬਾਹਾਂ ਦੀਆਂ ਨਾੜੀਆਂ 'ਤੇ ਦਬਾਅ ਪਾ ਦਿੰਦੀ ਹੈ ਜਾਂ ਦਬਾਅ ਪਾ ਸਕਦੀ ਹੈ। ਖਾਸ ਕਰਕੇ ਜੇਕਰ ਅਸੀਂ ਕਿਸੇ ਉਸ ਅਲੱਗਾ ਕੋਣ ਨੂੰ ਝੁਕਾ ਕੇ ਜਾਂ ਆਪਣੇ ਸਿਰ ਜਾਂ ਸਰੀਰ ਦੇ ਹੇਠਾਂ ਕਈ ਵਾਰੀ ਰੱਖ ਕੇ ਸੌਂਦੇ ਹਾਂ। ਆਮ ਹੀ ਅਸੀਂ ਵੇਖਿਆ ਬਾਂਹ ਸਿਰਹਾਣੇ ਦੇ ਥੱਲੇ ਨੱਪ ਲੈਂਦੇ, ਉਹਦੇ 'ਚ ਰੇਡੀਅਲ ਨਰਵਜ਼ ਜੋ ਸਾਡੀਆਂ ਕੱਛਾਂ ਹੁੰਦੀਆਂ ਨੇ, ਜਿਹੜੀਆਂ ਸਾਡੀਆਂ ਐਕਸਿਲਰੀ ਪਾਰਟਸ ਨੇ, ਉਹ ਤੁਹਾਡੇ ਹੱਥ ਤੱਕ ਚੱਲਦੀ ਉੱਥੋਂ, ਅਤੇ ਆਮ ਤੌਰ 'ਤੇ ਨੀਂਦ ਦੇ ਦੌਰਾਨ ਨਸਾਂ ਦੇ ਜਿਹੜੇ ਦਬਾਅ ਤੋਂ ਪ੍ਰਭਾਵਿਤ ਹੋ ਜਾਂਦੀ ਹੈ। ਜਦੋਂ ਅਸੀਂ ਟੇਢੇ ਹੋ ਕੇ ਹੱਥ ਥੱਲੇ ਦੇ ਕੇ ਮੋੜ ਕੇ ਕੂਹਣੀ ਆਪਣੀ ਇਸ ਤਰੀਕੇ ਦੇ ਨਾਲ, ਤਾਂ ਇਹ ਜਿਹੜੀ ਨਸ ਸਾਡੀਆਂ ਇੱਥੋਂ ਨਿਕਲਣੀਆਂ ਹੁੰਦੀਆਂ ਨੇ, ਇੱਥੋਂ ਤੱਕ ਉਹਨਾਂ ਨੇ ਸਪਲਾਈ ਕਰਨਾ ਹੁੰਦਾ, ਉਹ ਫਿਰ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਦਬਾਅ ਪੈ ਜਾਂਦਾ ਉਹਨਾਂ ਦੇ ਉੱਪਰ, ਜਿਹਦਾ ਕਰਕੇ ਇੱਕ ਇਹ ਵੀ ਕਾਰਨ ਹੁੰਦਾ। ਜਾਂ ਹੋਰ ਕੁਝ ਸੌਣ ਦੀਆਂ ਸਥਿਤੀਆਂ ਜਿਹੜੀਆਂ ਸਾਡੇ ਨਸਾਂ ਦੇ ਦਬਾਅ ਦਾ ਕਾਰਨ ਬਣ ਸਕਦੀਆਂ, ਜਾਂ ਖੂਨ ਦੇ ਵਿੱਚ ਰੁਕਾਵਟ ਪੈ ਸਕਦੀ ਜਦੋਂ ਪ੍ਰਵਾਹ ਚੱਲਦਾ। ਜਿਵੇਂ ਗੁੱਟਾਂ ਨੂੰ ਅਸੀਂ ਆਪਣੇ ਅੰਦਰ ਵੱਲ ਕਈ ਵਾਰੀ ਜ਼ਿਆਦਾ ਮੋੜ ਕੇ ਸੌ ਜਾਂਦੇ ਹਾਂ, ਇਹ ਜਿਹੜੀ ਪੋਜੀਸ਼ਨ ਹੈਗੀ ਹੈ, ਜਾਂ ਅਸੀਂ ਸਿਰ ਦੇ ਹੇਠਾਂ ਹੱਥ ਰੱਖ ਲੈਂਦੇ ਹਾਂ, ਇਹਦੇ ਨਾਲ ਵੀ ਇਸ ਤਰੀਕੇ ਨਾਲ ਵੀ ਕਈ ਵਾਰੀ ਦਬਾਅ ਪੈ ਜਾਂਦਾ। ਜਾਂ ਆਪਣੀ ਬਾਂਹ ਅਸੀਂ ਉਹ ਕਰ ਲੈਂਦੇ ਹਾਂ, ਜਾਂ ਸਾਡੇ ਧੜੇ ਦੇ ਹੇਠਾਂ ਜੋ ਬਾਂਹ ਰੱਖੀ ਕਿਸੇ ਵੀ ਤਰੀਕੇ ਨਾਲ ਉਹਦੇ 'ਤੇ ਸਾਡੇ ਆਪਣੇ ਸਰੀਰ ਦਾ ਹੀ ਪੈ ਜਾਂਦਾ। ਜਾਂ ਸਿਰਹਾਣੇ 'ਤੇ ਸਿਰ ਰੱਖ ਕੇ ਸਾਡੀ ਜਿਹੜੀ ਰੀੜ੍ਹ ਦੀ ਹੱਡੀ ਦੀ ਗੜਬੜ ਬਣ ਜਾਂਦੀ, ਉੱਚਾ ਜ਼ਿਆਦਾ ਸਿਰ ਰੱਖ ਲੈਂਦੇ ਅਸੀਂ, ਉਹਦਾ ਕਾਰਨ ਵੀ ਇਹ ਹੋ ਜਾਂਦਾ। ਇੱਦਾਂ ਜਦੋਂ ਤੁਹਾਨੂੰ ਤੁਸੀਂ ਮਰੋੜੋਗੇ, ਉਹਦੇ ਨਾਲ ਵੀ ਮੁਸ਼ਕਿਲ ਆ ਜਾਂਦੀ, ਉੱਪਰ ਨੂੰ ਜ਼ਿਆਦਾ ਲੋੜ ਤੋਂ ਕਰ ਲਓਗੇ, ਉਹਦੇ ਨਾਲ ਵੀ ਮੁਸ਼ਕਿਲ ਆ ਸਕਦੀ ਹੈ। ਇੱਕ ਇਹ ਵੀ ਇਹਦਾ ਕਾਰਨ ਬਣ ਜਾਂਦਾ। ਹੁਣ ਇਸ ਤਰ੍ਹਾਂ ਦੇ ਕਾਰਨਾਂ ਨਾਲ ਜਿਹੜੀ ਸੁੰਨਤਾ ਜਾਂ ਝਰਨਾਹਟ ਜਾਂ ਮਹਿਸੂਸ ਹੁੰਦੀ ਹੈ, ਤੇ ਉਹ ਕਈ ਵਾਰੀ ਅਸੀਂ ਉਹ ਸਾਨੂੰ ਨੀਂਦ ਜਿਹੜੀ ਮੁੜ ਕੇ ਸ਼ੁਰੂ ਹੋਣ ਦੇ ਵਿੱਚ ਵੀ ਅਣਦੇਖੀ ਜਾਂਦੀ ਹੈ। ਜ਼ਿਆਦਾਤਰ ਲੋਕ ਇਸ ਨੂੰ ਸਿਰਫ ਉਦੋਂ ਹੀ ਦੇਖਦੇ ਜਦੋਂ ਉਹ ਜਾਗਦੇ ਆ। ਨੀਂਦ ਦੇ ਵਿੱਚ ਕਈ ਵਾਰੀ ਸਾਨੂੰ ਇਹ ਹੱਥ ਪੈਰ ਸੁੱਤਾ ਮਹਿਸੂਸ ਨਹੀਂ ਹੁੰਦਾ, ਲੇਕਿਨ ਉਹ ਸੌਂ ਰਿਹਾ ਹੁੰਦਾ, ਉਹਦੇ ਬਲੱਡ ਸਰਕਲ, ਉਹਦੇ ਸਿਗਨਲ ਰੁਕੇ ਹੁੰਦੇ ਆ। ਕੋਈ ਸਰੀਰ ਦੇ ਉੱਪਰ ਬੁਰਾ ਉਸ ਔਰਗਨ ਨੂੰ ਬਲੱਡ ਸਪਲਾਈ ਜਾਂ ਸਿਗਨਲ ਦੀ ਸਪਲਾਈ ਜਦੋਂ ਰੁਕਦੀ ਹੈ ਤਾਂ ਉਹਦਾ ਕੁਝ ਨੁਕਸਾਨ ਜ਼ਰੂਰ ਹੁੰਦਾ। ਹੁਣ ਪੈਰੀਫਰਲ ਨਿਊਰੋਪੈਥੀ, ਪੈਰੀਫਰਲ ਨਿਊਰੋਪੈਥੀ ਜਿਹੜੀ ਆ, ਉਹ ਵੀ ਇੱਕ ਨਰਵ ਦੇ ਡੈਮੇਜ, ਕਿਸੇ ਵੀ ਕਾਰਨ ਦਾ ਤੁਹਾਡੇ ਨਰਵ ਜਦੋਂ ਡੈਮੇਜ ਹੋਈਆਂ ਹੁੰਦੀਆਂ ਨੇ, ਨੁਕਸਾਨ ਹੋਇਆ ਹੁੰਦਾ ਨਾ, ਉਹ ਸਾਡੇ ਪੈਰੀਫਰਲ ਨਰਵਸ ਸਿਸਟਮ ਪ੍ਰਭਾਵਿਤ ਹੋ ਜਾਂਦਾ ਕਿ ਸਾਡੀਆਂ ਬਾਹਾਂ, ਲੱਤਾਂ, ਇੱਥੋਂ ਤੱਕ ਕਿ ਸਾਡਾ ਦਿਮਾਗ, ਰੀੜ੍ਹ ਦੀ ਹੱਡੀ ਤੋਂ ਬਾਹਰ ਕਿਤੇ ਵੀ ਨਾੜੀਆਂ ਦੇ ਵਿੱਚ ਜਿਹੜੀਆਂ ਨੇ, ਉਹ ਜਿੱਥੇ ਜਿੱਥੇ ਵੀ ਪੈਰੀਫਰਲ ਨਰਵਜ਼ ਜਾਂਦੀਆਂ ਨੇ, ਉਹ ਉੱਥੇ ਵਿਘਨ ਪੈਂਦਾ ਫਿਰ, ਕਿਉਂਕਿ ਜਿਵੇਂ ਜਿਵੇਂ ਨਸਾਂ ਜਾਂ ਖੂਨ ਦੀਆਂ ਨਾੜੀਆਂ ਸਾਡੀਆਂ ਹੌਲੀ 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 ਖਰਾਬ ਹੋਈ ਜਾਂਦੀਆਂ, ਤੇ ਉਹਦੇ ਉਵੇਂ ਫਿਰ ਸਾਡੀ ਜਿਹੜੀ ਉਹ ਸਥਿਤੀ ਹੈ, ਉਹ ਵਿਗੜਦੀ ਜਾਂਦੀ ਹੈ। ਕਿਉਂਕਿ ਪੈਰੀਫਰਲ ਨਿਊਰੋਪੈਥੀ ਜਿਸ ਵਿੱਚ ਕਈ ਤਰ੍ਹਾਂ ਦੇ ਟ੍ਰਿਗਰ ਸ਼ਾਮਲ, ਜਿਵੇਂ ਸ਼ੂਗਰ ਵਾਲੇ ਮਰੀਜ਼ ਹੈ, ਲੰਮਾ ਸਮਾਂ ਅਗਰ ਤੁਹਾਡੀ ਸ਼ੂਗਰ ਮੈਨੇਜ ਨਹੀਂ ਰਹਿੰਦੀ ਜਾਂ ਤੁਸੀਂ ਪਰਹੇਜ਼ ਨਹੀਂ ਕਰਦੇ, ਦਵਾਈ ਨਹੀਂ ਲੈਂਦੇ, ਤਾਂ ਮੋਸਟਲੀ ਲੋਕਾਂ ਨੂੰ ਇਹ ਤਕਲੀਫ ਆ ਜਾਂਦੀ ਹੈ ਨਿਊਰੋਪੈਥੀ ਦੀ। ਹਾਈਪੋਥਾਇਰਾਇਡਿਜ਼ਮ, ਥਾਇਰਾਇਡ ਦਾ ਰੋਗ ਹੈ, ਬਹੁਤ ਲੰਮੇ ਸਮੇਂ ਤੋਂ ਤੁਸੀਂ ਗੁਰਦੇ ਦੇ ਕਿਸੇ ਤਰ੍ਹਾਂ ਦੀ ਬਿਮਾਰੀ ਹੈ, ਕੈਮੋਥੈਰੇਪੀ ਲੈ ਰਹੇ ਹੋ, ਤੁਸੀਂ ਸ਼ਰਾਬ ਬਹੁਤ ਜ਼ਿਆਦਾ ਪੀਂਦੇ ਹੋ ਜਾਂ ਕਈ ਤਰ੍ਹਾਂ ਦੇ ਤੁਸੀਂ ਹੋਰ ਵੀ ਮੈਟਲਸ ਦੇ ਸੰਪਰਕ ਦੇ ਵਿੱਚ ਆਉਂਦੇ ਹੋ, ਤੇ ਤੁਹਾਡੀਆਂ ਨਰਵ ਡੈਮੇਜ ਹੋ ਸਕਦੀਆਂ, ਨਿਊਰੋਪੈਥੀ ਤੋਂ ਤੁਸੀਂ ਪ੍ਰਭਾਵਿਤ ਹੋ ਸਕਦੇ ਹੋ। ਇਹਦੇ ਵਿੱਚ ਕੀ ਹੁੰਦਾ? ਜਿਵੇਂ ਮਸਲ ਤੁਹਾਡੇ ਕਮਜ਼ੋਰ ਹੋ ਜਾਣਗੇ, ਕੜੱਲਾਂ ਬਹੁਤ ਪੈਣਗੀਆਂ, ਮਸਲ ਦੇ ਵਿੱਚ ਇੱਕਦਮ ਮਰੋੜ ਆਊਗੀ, ਆਟੋਮੈਟਿਕਲੀ ਸੁੰਨ ਹੋ ਜਾਣਗੇ, ਸੰਵੇਦਨਾ ਤੁਹਾਨੂੰ ਪਤਾ ਹੀ ਨਹੀਂ ਲੱਗੂ, ਠੰਡੇ ਗਰਮ ਦਾ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਟੱਚ ਕਰਨ ਦੇ ਨਾਲ। ਜਿਹੜੀ ਉਹ ਸੰਵੇਦਨਾ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਮੈਸੇਜ ਪ੍ਰੋਪਰ ਨਹੀਂ ਪਹੁੰਚਦੇ। ਹੁਣ ਉਹ ਖੇਤਰਾਂ ਦੇ ਵਿੱਚ ਜਿਹੜਾ ਸੰਤੁਲਨ ਜਾਂ ਹੋਰ ਕਈ ਤਰ੍ਹਾਂ ਦੇ ਕੰਮ ਕਾਜਾਂ ਦਾ ਵੀ ਜਿਹੜੀ ਰੁਕਾਵਟ ਪੈ ਜਾਂਦੀ ਹੈ, ਨੁਕਸਾਨ ਹੋ ਜਾਂਦਾ, ਤੁਹਾਡੇ ਇਮੋਸ਼ਨ, ਤੁਹਾਡੀਆਂ ਭਾਵਨਾਤਮਕ ਗੜਬੜੀ ਹੋ ਜਾਂਦੀ ਹੈ, ਨੀਂਦ ਦੀਆਂ ਕਾਫੀ ਸਮੱਸਿਆਵਾਂ ਜਿਹੜੀਆਂ ਉਹ ਆ ਜਾਂਦੀਆਂ ਨੇ ਨਿਊਰੋਪੈਥੀ ਦੇ ਵਿੱਚ, ਕਿਉਂਕਿ ਉਹ ਖੇਤਰ ਜਿੱਥੇ ਦਰਦ ਮਹਿਸੂਸ ਕਰਨ ਦੇ ਵਿੱਚ ਸਾਨੂੰ ਅਸਮਰੱਥਾ ਆਉਂਦੀ ਹੈ। ਕਈ ਵਾਰੀ ਕੀੜਾ ਕੀੜੀ ਦੰਦੀ ਵੱਢ ਜੇ ਜਾਂ ਛੋਟਾ ਮੋਟਾ ਕੋਈ ਕੱਟ ਲੱਗ ਜੇ, ਤਾਂ ਵਿਅਕਤੀ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੇਰੇ ਕੋਈ ਜ਼ਖਮ 'ਤੇ ਕੱਟ ਲੱਗ ਗਿਆ ਵਾ ਜਾਂ ਕੋਈ ਕੋਈ ਗਰਮ ਚੀਜ਼ ਲੱਗੇ, ਕਿਉਂਕਿ ਉਹ ਮੈਸੇਜ ਜਿਹਨੇ ਦੇਣਾ ਵਾ, ਉਹ ਸਿਸਟਮ ਸਾਡਾ ਖਰਾਬ ਹੋ ਚੁੱਕਾ ਹੁੰਦਾ। ਹੁਣ ਵਿਟਾਮਿਨ B12 ਦੀ ਕਮੀ, ਇਹ ਵੀ ਪੈਰੀਫਰਲ ਨਿਊਰੋਪੈਥੀ ਦੇ ਇੱਕ ਮੇਨ ਕਾਰਨ ਹੈਗਾ। ਵਿਟਾਮਿਨ B12 ਦੀ ਕਮੀ ਕਈ ਵਾਰੀ ਆਮ ਤੌਰ 'ਤੇ 40 ਸਾਲ ਜਾਂ ਉਸ ਤੋਂ ਵੱਧ ਉਮਰ ਦੇ ਲੋਕਾਂ ਦੇ ਵਿੱਚ ਇਹ ਪਾਈ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਮਾਮਲਿਆਂ ਵਿੱਚ ਇਹ ਨਿਊਰੋਲੋਜੀਕਲੀ ਨਸਾਂ ਨਾਲ ਸੰਬੰਧਿਤ ਵਿਵਹਾਰਕ ਜਾਂ ਬੋਧਾਤਮਕ ਜਿਹੜੇ ਲੱਛਣ ਆ, ਉਹ ਵੀ ਆ ਜਾਂਦੇ ਨੇ, ਕਿਉਂਕਿ ਵਿਟਾਮਿਨ B12 ਸਰੀਰ ਦੀਆਂ ਕਈ ਪ੍ਰਕਿਰਿਆਵਾਂ ਜਾਂ ਕੰਮਕਾਜ ਲਈ, ਉਹਨੂੰ ਜੋ ਨੋਰਮਲ ਤੌਰ 'ਤੇ ਕੰਮ ਕਰਨ ਲਈ ਲੋੜ ਹੁੰਦਾ, ਬਹੁਤ ਉਹਦੀ ਮਹੱਤਵਪੂਰਨ ਹੈਗੀ, ਕਿਉਂਕਿ ਸਾਡੇ ਇਹ ਜਿਹੜਾ ਵਿਟਾਮਿਨ ਆ, ਇਹ ਨਾੜੀਆਂ ਦੀ ਸਿਹਤ ਨੂੰ ਬਣਾ ਕੇ ਰੱਖਣ ਵਿੱਚ ਬਹੁਤ ਹੀ ਇਹਦੀ ਮਹੱਤਤਾ ਹੈਗੀ ਹੈ। ਉਹ ਜਿੰਨੀ ਵੀ ਸਾਡੀ ਨਾੜੀਆਂ ਦੇ ਆਲੇ ਦੁਆਲੇ ਦੀ ਜਿਹੜੀ ਇੱਕ ਸੁਰੱਖਿਆ ਕਵਰ ਹੁੰਦੀ ਹੈ, ਜਿਹਨੂੰ ਅਸੀਂ ਮਾਈਲਿਨ ਸ਼ੀਥ ਕਹਿ ਦਿੰਦੇ ਹਾਂ, ਉਹਨੂੰ ਬਣਾਈ ਰੱਖਣ ਦੇ ਵਿੱਚ ਬਹੁਤ ਹੈਲਪ ਕਰਦਾ। ਜਿਵੇਂ ਮੰਨ ਲਓ ਕਿ ਬਿਜਲੀ ਦਾ ਕਰੰਟ ਜਾ ਰਿਹਾ ਇਹ ਤਾਰ ਦੇ ਵਿੱਚ, ਇਹ ਤਾਰ ਦੇ ਵਿੱਚ ਬਿਜਲੀ ਦਾ ਮੰਨ ਲਓ ਕਰੰਟ ਜਾ ਰਿਹਾ, ਇਹ ਤੁਸੀਂ ਇਹਨੂੰ ਨਰਵ ਸਮਝ ਲਓ, ਇਹ ਇਹਦੇ ਉੱਪਰ ਸ਼ੀਥ ਲੱਗੀ ਹੁੰਦੀ ਹੈ। ਇਹਦਾ ਕੰਮ ਹੁੰਦਾ ਕਿ ਇਹਨੂੰ ਕਰੰਟ ਨੂੰ ਲੀਕ ਨਹੀਂ ਕਰਨ ਦੇਣਾ ਇਹਨੇ।
ਲੇਕਿਨ ਇਸੇ ਤਰ੍ਹਾਂ ਆਹ ਸਾਡੀਆਂ ਨਰਵ ਆ, ਇਹ ਇਹਦੇ ਵਿੱਚ ਮਾਈਲਿਨ ਸ਼ੀਥ ਹੈ। ਜਦੋਂ ਤੁਹਾਡੇ ਅੰਦਰ ਕਿਸੇ ਵੀ ਕਾਰਨ, ਮੰਨ ਲਓ ਸ਼ੂਗਰ ਦਾ ਕਾਰਨ ਜਾਂ ਕੁਛ ਕਾਰਨ ਜਾਂ ਵਿਟਾਮਿਨ B12 ਦੀ ਡੈਫੀਸ਼ੀਐਂਸੀ ਹੋ ਗਈ, ਤੇ ਇਹ ਤੁਹਾਡੀ ਜਿਹੜੀ ਸ਼ੀਥ ਹੈਗੀ ਹੈ, ਇਹ ਡੈਮੇਜ ਹੋਣੀ ਸ਼ੁਰੂ ਹੋ ਜਾਣੀ ਹੈ। ਜਦੋਂ ਡੈਮੇਜ ਹੋ ਜਾਣੀ ਚਾਹੀਦੀ ਹੈ ਤਾਂ ਸੌਖੀ ਭਾਸ਼ਾ 'ਚ ਇੱਥੋਂ ਕਰੰਟ ਲੀਕ ਹੋਣਾ, ਉਹ ਹੋ ਕੇ ਕਰੰਟ ਲੀਕ ਤੇ ਤੁਹਾਡੇ ਸਰੀਰ ਦੇ ਵਿੱਚ ਜਿਹੜੇ ਸੁੰਨਾਪਨ ਦੇ ਜੋ ਵੀ ਆਪਾਂ ਗੱਲ ਕੀਤੀ ਆ, ਕੀੜੀਆਂ ਵੱਜਣੀਆਂ, ਦਰਦ ਹੋਣੀ, ਦਰਦ ਪੈਣੇ, ਇਹ ਨਿਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਣੀਆਂ। ਉਹ ਜਦੋਂ ਤੁਸੀਂ ਆਪਣੇ ਡਾਕਟਰ ਕੋਲ ਜਾਂਦੇ ਹੋ ਤਾਂ ਡਾਕਟਰ ਜੋ ਵੀ ਕਾਰਨ ਲੱਭਦੇ ਨੇ ਇਹਨਾਂ ਦੇ, ਫਿਰ ਉਸ ਦੇ ਅਕੋਰਡਿੰਗਲੀ ਤੁਹਾਨੂੰ ਉਹ ਟੈਸਟ ਵਗੈਰਾ ਕਰਕੇ, ਪ੍ਰੋਪਰ ਡਾਇਗਨੋਸ ਕਰਕੇ ਉਹ ਕਰ ਦਿੰਦੇ ਨੇ, ਕਿਉਂਕਿ ਇਹਦੇ ਵਿੱਚ ਦਰਦ ਹੋਣਾ, ਸੁੰਨ ਹੋਣਾ, ਝਰਨਾਹਟ ਹੋਣੀ, ਜਿਹੜੀ ਆ ਕਈ ਤਰ੍ਹਾਂ ਦੀਆਂ ਜਿਹੜੀ ਉਹ ਮੁਸ਼ਕਿਲਸ ਆਉਂਦੀਆਂ ਨੇ, ਨਿਸ਼ਾਨੀਆਂ ਆਉਂਦੀਆਂ ਨੇ। ਹੁਣ ਇੱਕ ਹੋਰ ਇਹਦਾ ਕਾਰਨ ਹੁੰਦਾ, ਉਹ ਕਹਿ ਲਈਏ ਕਿ ਸਾਡੇ ਗੁੱਟਾਂ ਦੇ ਵਿੱਚ, ਇਹ ਜਿਹੜੇ ਗੁੱਟ ਨੇ ਸਾਡੇ, ਇਹ ਚੀਜ਼ਾਂ ਨੇ, ਇਹਨਾਂ ਦੇ ਵਿੱਚ ਮੁਸ਼ਕਿਲ ਆਉਂਦੀ ਹੈ। ਇਹਨੂੰ ਅਸੀਂ ਕਾਰਪਲ ਟਨਲ ਸਿੰਡਰੋਮ ਨਾਮ ਦਾ ਦਿੰਦੇ ਹਾਂ ਕਿ ਗੁੱਟ ਦੇ ਵਿੱਚ ਕਾਰਪਲ ਟਨਲ ਇੱਕ ਤੰਗ ਰਸਤਾ ਹੁੰਦਾ ਜਿਸ ਦੇ ਵਿੱਚੋਂ ਮੱਧਮ ਨਸ ਜਿਹੜੀ ਉਹ ਲੰਘਦੀ ਹੈ। ਬੜੀਆਂ ਬਰੀਕ ਬਰੀਕ ਜਿਹੜੀਆਂ ਸਾਡੀਆਂ ਨਸਾਂ ਨੇ, ਉਹ ਰਸਤਾ ਬਣਾਉਂਦੀਆਂ, ਲੰਘਦੀਆਂ, ਗੁਜ਼ਰਦੀਆਂ ਉਹਦੇ ਵਿੱਚ ਦੀ। ਪਰ ਕਾਰਪਲ ਟਨਲ ਸਿੰਡਰੋਮ ਦਾ ਨਤੀਜਾ ਕੀ ਹੁੰਦਾ ਕਿ ਜੇਕਰ ਉਹ ਰਸਤਾ ਜਾਂ ਸੁਰੰਗ ਦੇ ਵਿੱਚ ਜਿੱਥੇ ਮੱਧਮ ਨਸ ਜਦੋਂ ਪ੍ਰਭਾਵ ਪੈਂਦਾ ਉਹਦੇ 'ਤੇ, ਉਹ ਨੱਪੀ ਜਾਂਦੀ ਕਿਸੇ ਕਾਰਨ, ਉਹਦੇ ਵੀ ਕਈ ਕਾਰਨ ਹੁੰਦੇ, ਤਾਂ ਉਦੋਂ ਵੀ ਫਿਰ ਇਹ ਸਾਡੇ ਕੋਲ ਇਹ ਲੱਛਣ ਕਾਫੀ ਹੱਦ ਤੱਕ ਆਉਂਦੇ ਨੇ, ਕਿਉਂਕਿ ਸਾਡੀ ਜਿਹੜੀ ਪਕੜ ਆ, ਇਹ ਪਕੜ ਕਮਜ਼ੋਰ ਹੋ ਜੂਗੀ। ਇਹ ਜਿਹੜੀ ਪਕੜ ਆ, ਕਿਉਂਕਿ ਇਹ ਸਾਰਾ ਏਰੀਆ ਪ੍ਰਭਾਵਿਤ ਹੋ ਜਾਂਦਾ ਉਹਦੇ ਨਾਲ, ਸੁੰਨ ਹੋ ਜੂਗੀ, ਇੱਥੇ ਦਰਦ ਮਹਿਸੂਸ ਹੋਊਗੀ। ਇੱਥੇ ਰੱਖ ਕੇ ਤੁਸੀਂ ਮੋਬਾਇਲ ਯੂਜ਼ ਨਹੀਂ ਕਰ ਸਕਦੇ, ਤੁਹਾਡੇ ਦਰਦ ਨਿਕਲਣੀ ਸ਼ੁਰੂ ਹੋ ਜਾਊਗੀ। ਜਦੋਂ ਇਹ ਕਾਰਪਲ ਟਨਲ ਸਿੰਡਰੋਮ ਦਾ ਜਲਨ ਮਹਿਸੂਸ ਹੋਊਗੀ, ਝਰਨਾਹਟ ਮਹਿਸੂਸ ਹੋਊਗੀ, ਤੁਹਾਡੀਆਂ ਉਂਗਲਾਂ ਦੇ ਵਿੱਚ ਸੋਜਿਸ਼ ਪੈਣੀ ਸ਼ੁਰੂ ਹੋ ਜਾਊਗੀ, ਤੁਹਾਡੇ ਹੱਥ, ਤੁਹਾਡੇ ਗੁੱਟ ਜਾਂ ਉਂਗਲਾਂ ਦੀ ਵਰਤੋਂ ਕਰਨ ਦੇ ਵਿੱਚ ਤੁਹਾਨੂੰ ਮੁਸ਼ਕਿਲ ਆਊਗੀ, ਇਵਨ ਕਿ ਇੱਕ ਪੈਨ ਨੂੰ ਪਕੜਨ ਦੇ ਵਿੱਚ ਵੀ ਮੁਸ਼ਕਿਲ ਆਊਗੀ। ਇੱਕ ਪਿੰਚ, ਤੁਸੀਂ ਕਿਸੇ ਚੀਜ਼ ਨੂੰ ਪਿੰਚ ਕਰਨਾ, ਨਮਕ ਮੰਨ ਲਓ ਪਕੜਨਾ, ਕੁਛ ਮਿੱਠਾ ਲੈਣਾ ਤੁਸੀਂ ਜਾਂ ਕੁਛ ਵੀ ਚੀਜ਼ ਪਕੜਨੀ, ਇਹ ਪੈਨ ਨੂੰ ਪਕੜਨ ਦੇ ਵਿੱਚ ਵੀ ਤੁਹਾਨੂੰ, ਇਹ ਪਿੰਚ ਕਰਨ ਦੇ ਵਿੱਚ ਵੀ ਮੁਸ਼ਕਿਲ ਆਊਗੀ ਜੀ ਕਾਰਪਲ ਟਨਲ ਸਿੰਡਰੋਮ ਦੇ ਵਿੱਚ। ਉਹ ਇਹਨਾਂ ਸਾਰਿਆਂ ਨੂੰ ਫਿਰ ਡਾਕਟਰ ਦੀ ਸਲਾਹ ਨਾਲ ਜਦੋਂ ਤੁਸੀਂ ਡਾਕਟਰ ਕੋਲ ਜਾਂਦੇ ਹੋ ਕੰਪਲੇਂਟ ਲੈ ਕੇ, ਤਾਂ ਉਹ ਪ੍ਰੋਪਰ ਡਾਇਗਨੋਜ਼ ਕਰਕੇ, ਉਹਨਾਂ ਦਾ ਕਾਰਨ ਲੱਭ ਕੇ ਤੇ ਫਿਰ ਇਹਦਾ ਟਰੀਟ ਕਰਦੇ ਨੇ। ਅਗਰ ਤੁਹਾਨੂੰ ਕੋਈ ਲੱਗਦਾ ਕਿ ਤੁਹਾਨੂੰ ਵੀ ਇੱਦਾਂ ਦੀ ਕੋਈ ਮੁਸ਼ਕਿਲ ਹੈਗੀ ਹੈ ਕਾਰਪਲ ਟਨਲ ਸਿੰਡਰੋਮ ਵਰਗੇ, ਆਪਣੇ ਗੁੱਟ ਹੱਥਾਂ ਦੀ ਦਰਦ ਜਾਂ ਸੁੰਨ ਅਨੁਭਵ ਹੁੰਦਾ, ਤਾਂ ਉਹ ਵੀ ਮਤਲਬ ਤੁਹਾਡੀ ਨੀਂਦ ਵੀ ਰਾਤ ਨੂੰ ਕਈ ਵਾਰੀ ਖਰਾਬ ਕਰ ਦਿੰਦਾ ਜਾਂ ਤੁਹਾਡੀ ਨੀਂਦ ਦੇ ਵਿੱਚ ਵਿਘਨ ਪਾ ਦਿੰਦਾ। ਹੁਣ ਅੱਗੇ ਆ ਕੇ thoracic outlet syndrome. Thoracic outlet syndrome ਇੱਕ ਉਹ ਸਥਿਤੀ ਹੈ ਜਦੋਂ ਸਾਡੀ ਥੋਰੈਸਿਕ ਆਊਟਲੈਟ ਦੇ ਵਿੱਚੋਂ ਲੰਘਦੀਆਂ ਨਾੜੀਆਂ, ਜਾਂ ਜਿਹੜੀਆਂ ਧਮਨੀਆਂ ਨੇ ਉਹ ਸੁੰਗੜ ਜਾਂਦੀਆਂ, ਉਹਨਾਂ 'ਤੇ ਪ੍ਰਭਾਵ ਪੈਂਦਾ, ਦਬਾਅ ਪੈਂਦਾ ਉਹਨਾਂ 'ਤੇ, ਜੋ ਕਿ ਸਕੇਲੀਨ ਸਾਡੀ ਜਿਹੜੀ ਮਸਲਸ ਦੀ ਪਹਿਲੀ ਪਸਲੀ ਆ, ਆਹ ਪਸਲੀਆਂ ਦੇ ਰਾਹੀਂ ਦੀ ਆਪਾਂ ਗੱਲ ਕਰ ਰਹੇ, ਇਹਨਾਂ ਦੇ ਲਾਗੋਂ ਦੀ ਜਿਹੜੀਆਂ ਲੰਘਦੀਆਂ ਨੇ, ਉਹਨਾਂ ਦੇ ਕਿਨਾਰਿਆਂ ਤੋਂ ਬਣੀ ਹੋਈ ਇੱਕ ਜਗ੍ਹਾ, ਉਹਦੇ ਵਿੱਚ ਲੱਛਣ ਆਉਂਦੇ ਆ, ਜਾਂ ਉੱਪਰਲੇ ਹਿੱਸੇ ਦੇ ਵਿੱਚ, ਅੰਗਾਂ ਦੇ ਵਿੱਚ ਜਿਹੜਾ ਦਰਦ, ਸੁੰਨ ਹੋਣਾ, ਝਰਨਾਹਟ ਹੋਣਾ। ਹੁਣ ਇਸ ਤੋਂ ਅੱਗੇ ਆ ਜਾਂਦਾ ਜੈਨੇਟਿਕ, ਖਾਨਦਾਨੀ ਕੁਝ ਹੁੰਦੇ ਨੇ, ਕੁਝ ਜੈਨੇਟਿਕ ਜਾਂ ਖਾਨਦਾਨੀ ਵਿਕਾਰ ਹੁੰਦੇ ਨੇ, ਉਹ ਪ੍ਰਭਾਵਿਤ ਵਿਅਕਤੀਆਂ ਨੂੰ ਨਸਾਂ ਦੀਆਂ ਜਿਹੜੀ ਇੰਜਰੀਜ਼ ਦਾ ਸ਼ਿਕਾਰ ਬਣਾ ਦਿੰਦੇ ਆ। ਇਸ ਤਰ੍ਹਾਂ ਦੀ ਜਿਹੜੀ ਵਿਕਾਰ ਨੂੰ ਅਸੀਂ ਪ੍ਰੈਸ਼ਰ ਪਾਲਸੀ ਦੀ ਸੰਭਾਵਨਾ ਵਾਲੀ ਇੱਕ ਵਿਰਾਸਤੀ ਨਿਊਰੋਪੈਥੀ ਦਾ ਨਾਮ ਦਿੰਦੇ ਹਾਂ, ਕਿ ਵਿਰਾਸਤ ਦੇ ਵਿੱਚ ਹੀ ਉਹ ਨਰਵ ਸਾਨੂੰ ਪੈਥੀ ਮਿਲਦੀ ਹੈ। ਹੁਣ ਇਹਦੇ ਵਿੱਚ ਕੀ ਹੁੰਦਾ ਕਿ ਸੰਵੇਦਨਾ ਦਾ ਨੁਕਸਾਨ ਹੁੰਦਾ, ਕਈ ਤਰ੍ਹਾਂ ਦੇ ਐਪੀਸੋਡਸ ਆਉਂਦੇ ਨੇ ਇਹਦੇ ਵਿੱਚ, ਕਿਉਂਕਿ ਅਕਸਰ ਇਕੱਲੀਆਂ ਨਸਾਂ ਦਾ ਜਿਹੜਾ ਦਬਾਅ ਜਾਂ ਸੁੰਗੜਨ ਜਾਂ ਪ੍ਰੈਸ਼ਰ ਨਾਲ ਜੁੜਿਆ ਹੁੰਦਾ। ਇਹ ਆਮ ਤੌਰ 'ਤੇ ਸਾਡੇ ਗੁੱਟ, ਸਾਡੀਆਂ ਕੂਹਣੀਆਂ ਜਾਂ ਗੋਡਿਆਂ ਦੀਆਂ ਜਿਹੜੀਆਂ ਨਸਾਂ ਨੇ ਸਾਡੇ ਗੋਡਿਆਂ ਦੇ ਉੱਪਰ, ਉਹਨਾਂ ਨੂੰ ਪ੍ਰਭਾਵਿਤ ਕਰਦੀਆਂ। ਪਰ ਇਹ ਉਂਗਲਾਂ ਅਤੇ ਮੋਢਿਆਂ ਅਤੇ ਪੈਰਾਂ ਅਤੇ ਖੋਪੜੀਆਂ ਦੇ ਵਿੱਚ ਜਿਹੜੀਆਂ ਨਸਾਂ ਨੇ, ਉਹਨਾਂ ਨੂੰ ਵੀ ਪ੍ਰਭਾਵਿਤ ਕਰ ਦਿੰਦੀਆਂ ਨੇ, ਯਾਨੀ ਕਿ ਲਗਭਗ ਸਾਡੇ ਸਰੀਰ ਦੇ ਬਹੁਤੇ ਜ਼ਿਆਦਾ ਹਿੱਸੇ ਨੂੰ ਪ੍ਰਭਾਵਿਤ ਕਰਦੀਆਂ ਨੇ। ਹੁਣ ਇਹਦੇ ਵਿੱਚ ਵੀ ਸਾਨੂੰ ਕੀ ਨਿਸ਼ਾਨੀਆਂ ਆਉਂਦੀਆਂ ਨੇ ਕਿ ਤੁਹਾਨੂੰ ਝਨਝਨਾਹਟ ਮਹਿਸੂਸ ਹੁੰਦੀ ਹੈ, ਕੰਬਣੀ ਆਉਂਦੀ ਹੈ ਇਸ ਤਰ੍ਹਾਂ, ਜਾਂ ਕੋਈ ਸੁੰਨ ਮਹਿਸੂਸ ਹੁੰਦਾ, ਤੁਹਾਨੂੰ ਅਬਨੋਰਮਲ ਆਵਾਜ਼ਾਂ ਸੁਣਾਈ ਦਿੰਦੀਆਂ, ਅਸਧਾਰਨਤਾ ਆਵਾਜ਼ ਜਿਹੜੀ ਆਉਂਦੀ, ਜਾਂ ਵੋਕਲ ਕੋਰਡਸ ਨੂੰ ਹਿਲਾਉਣ ਦੇ ਵਿੱਚ ਤੁਹਾਨੂੰ ਅਸਮਰੱਥਾ ਤੁਸੀਂ ਮਹਿਸੂਸ ਕਰਦੇ ਜੀ। ਕਈ ਵਾਰੀ ਬੋਲਣ ਦੇ ਵਿੱਚ ਸਮਰੱਥਾ ਆਉਂਦੀ, ਜਾਂ ਤੁਹਾਡੇ ਕੋਲ ਸਾਹ ਲੈਣ ਦੇ ਵਿੱਚ ਵੀ ਮੁਸ਼ਕਲ ਆਉਂਦੀ ਹੈ। ਡਿਪੈਂਡ ਕਰਦਾ ਕੋਈ ਡੈਮੇਜ ਕਿੰਨੀ ਆ, ਕਿੰਨੇ ਸਵੀਅਰ ਸਿੰਪਟਮ ਆਉਂਦੇ ਨੇ। ਕਿ ਜਵਾਨੀ ਦੇ ਸ਼ੁਰੂ ਦੇ ਵਿੱਚ ਵੀ ਕਈ ਵਾਰੀ ਇਹ ਨਿਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਹੁਣ ਇਸ ਤੋਂ ਅੱਗੇ ਆ ਜਾਂਦਾ ਸਟ੍ਰੋਕ। ਸਟ੍ਰੋਕ ਉਦੋਂ ਹੁੰਦਾ ਜਦੋਂ ਦਿਮਾਗ ਨੂੰ ਜਾਣ ਵਾਲੀਆਂ ਖੂਨ ਦੀਆਂ ਨਾੜੀਆਂ ਬੰਦ ਹੋ ਜਾਂਦੀਆਂ, ਇਸਕੈਮਿਕ ਸਟ੍ਰੋਕ ਬੋਲ ਦਿੰਦੇ ਉਹਨੂੰ, ਜਾਂ ਦਿਮਾਗ ਦੇ ਵਿੱਚ ਖੂਨ ਲੀਕ ਹੋ ਜਾਂਦਾ ਕਿਸੇ ਕਾਰਨ, ਹੈਮਰੇਜਿਕ ਸਟ੍ਰੋਕ ਬੋਲ ਦਿੱਤੇ ਜਾਂਦੇ ਉਹਨੂੰ, ਕਿਉਂਕਿ ਤੁਹਾਡੇ ਦੁਆਰਾ ਜਿਹੜੇ ਅਨੁਭਵ ਕੀਤੇ ਗਏ ਲੱਛਣ ਸਟ੍ਰੋਕ ਦੇ ਸਥਾਨ 'ਤੇ ਨਿਰਭਰ ਕਰਦੇ ਕਿ ਉਹ ਸਟ੍ਰੋਕ ਕਿੱਥੇ ਹੈ, ਦਿਮਾਗ ਦੇ ਕਿਹੜੇ ਹਿੱਸੇ ਦੇ ਵਿੱਚ ਹੈ। ਪਰ ਇਸ ਵਿੱਚ ਤੁਹਾਡੀ ਬਾਂਹ ਦੇ ਸੌਣ ਵਰਗੀਆਂ ਸੰਵੇਦਨਾਵਾਂ ਜਿਹੜੀਆਂ ਉਹ ਵੀ ਸ਼ਾਮਲ ਹੋ ਸਕਦੀਆਂ। ਇੱਕ ਨਿਸ਼ਾਨੀ ਇਹ ਵੀ ਇਹਦੀ ਹੋ ਸਕਦੀ ਹੈ, ਇੱਕ ਬਾਂਹ ਜਾਂ ਇੱਕ ਤੋਂ ਵੱਧ ਮਸਲ ਜਾਂ ਅਧਰੰਗ ਵਰਗੀ ਕਮਜ਼ੋਰੀ ਵੀ ਆ ਸਕਦੀ ਹੈ ਕਿ ਪਰਸਨ ਬਿਲਕੁਲ ਆਪਣੇ ਉਸ ਹਿੱਸੇ ਨੂੰ ਹਿਲਾ ਨਹੀਂ ਸਕਦਾ। ਇੱਕ ਜਿਹੜੀ ਉਹ ਮਸਲ ਦੇ ਵਿੱਚ ਜਕੜਨ ਆ ਸਕਦੀ ਹੈ, ਬਾਹਾਂ ਦੇ ਮਸਲ ਦੇ ਵਿੱਚ ਸਾਡੀ ਟੋਨ ਜਿਹੜੀ ਹੈ ਉਹਦੇ ਵਿੱਚ ਵਾਧਾ ਵੀ ਹੋ ਸਕਦਾ ਅਤੇ ਕਮੀ ਵੀ ਹੋ ਸਕਦੀ ਹੈ। ਬਾਹਾਂ ਬਿਲਕੁਲ ਸੁੰਨ ਹੋ ਸਕਦੀਆਂ, ਕੋਈ ਸੰਵੇਦਨਾ ਤੁਹਾਨੂੰ ਇਸ ਤਰ੍ਹਾਂ ਕੋਈ ਟੱਚ ਕਰੇਗਾ, ਕੋਈ ਚੁੰਡੀ ਵੱਢੇਗਾ, ਪਿੰਨ ਵੱਜੇਗੀ ਕੋਈ, ਉਹ ਤੁਹਾਨੂੰ ਮਹਿਸੂਸ ਨਹੀਂ ਹੋਵੇਗੀ। PARESTHESIA ਇਸ ਤਰ੍ਹਾਂ ਦਾ ਹੋ ਜਾਏਗਾ, ਸੁੰਨ ਹੋ ਜਾਏਗਾ ਉਹ ਹਿੱਸਾ ਤੁਹਾਡਾ।
ਹੁਣ ਇਹਦੇ ਵਿੱਚ ਲੱਛਣ ਕੀ ਆਉਂਦੇ ਨੇ? ਸਟ੍ਰੋਕਸ ਹੈਗੀ ਹੈ ਤੇ ਸਡਨ ਇੱਕਦਮ ਤੁਹਾਨੂੰ ਬਹੁਤ ਜ਼ਿਆਦਾ ਸਿਰ ਦਰਦ ਹੋਏਗਾ, ਤੁਹਾਨੂੰ ਉਲਝਣ ਮਹਿਸੂਸ ਹੋਊਗੀ, ਬੋਲਣ ਵਿੱਚ ਮੁਸ਼ਕਲ ਆਊਗੀ ਜਾਂ ਬੋਲਣ ਨੂੰ ਸਮਝਣ ਵਿੱਚ ਮੁਸ਼ਕਲ ਆਊਗੀ। ਕਿਸੇ ਦੀ ਬੋਲੀ, ਤੁਹਾਡੇ ਨਾਲ ਕੋਈ ਗੱਲ ਕਰ ਲਿਆ, ਤੁਹਾਨੂੰ ਸਮਝ ਨਹੀਂ ਲੱਗਦੀ। ਸੁੰਨਾਪਨ ਆ ਜਾਣਾ, ਕਮਜ਼ੋਰੀ ਆ ਜਾਣੀ ਸਰੀਰ ਦੇ ਇੱਕ ਪਾਸੇ, ਵਨ ਸਾਈਡ। ਤੁਸੀਂ ਦੇਖਿਆ ਹੋਣਾ ਕਿ ਇੱਕ ਪਾਸੇ ਦਾ ਅਧਰੰਗ ਹੁੰਦਾ ਮੋਸਟਲੀ ਲੋਕਾਂ ਨੂੰ, ਜਾਂ ਕਿਸੇ ਬਾਂਹ ਦਾ ਹੁੰਦਾ, ਜਾਂ ਇਕੱਲੀ ਲੱਤ ਦਾ ਹੁੰਦਾ, ਜਾਂ ਕਿਸੇ ਇੱਕ ਹਿੱਸੇ ਦਾ ਹੁੰਦਾ, ਜਾਂ ਇਕੱਲੇ ਫੇਸ ਦਾ ਹੁੰਦਾ। ਇਹ ਡਿਪੈਂਡ ਕਰਦਾ ਹੁੰਦਾ ਕਿ ਬਰੇਨ ਦੇ ਕਿਸ ਹਿੱਸੇ ਦੇ ਵਿੱਚ ਉਹ ਸਟ੍ਰੋਕਸ ਨੇ। ਦੋਵਾਂ ਅੱਖਾਂ ਤੋਂ ਦੇਖਣ ਦੇ ਵਿੱਚ ਮੁਸ਼ਕਲ ਆ ਸਕਦੀ ਹੈ ਜਾਂ ਇੱਕ ਅੱਖ ਤੋਂ ਦੇਖਣ ਵਿੱਚ ਮੁਸ਼ਕਲ ਆ ਸਕਦੀ ਹੈ, ਤੁਰਨ ਦੇ ਵਿੱਚ ਮੁਸ਼ਕਲ ਆਉਂਦੀ ਹੈ, ਚੱਕਰ ਆਉਂਦੀ ਹੈ ਜਾਂ ਸੰਤੁਲਨ ਆਉਂਦਾ ਸਾਡਾ ਵਿਗੜ ਜਾਂਦਾ। ਅਗਰ ਸਟ੍ਰੋਕ ਦੇ ਨਿਸ਼ਾਨੀਆਂ ਤੁਹਾਨੂੰ ਆਉਂਦੀਆਂ ਨੇ ਤਾਂ ਤੁਹਾਨੂੰ at a time emergency case ਦੇ ਵਿੱਚ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ, ਚਾਹੇ ਉਹ ਰਾਤ ਦੇ ਸਮਾਂ, ਅਗਰ ਤੁਹਾਡੇ ਸਟ੍ਰੋਕ ਦੇ ਲੱਛਣ ਅਚਾਨਕ ਹੁੰਦੇ ਆ ਤੇ, ਕਿਉਂਕਿ ਉਹਦੇ ਵਾਸਤੇ ਫਿਰ ਬੜਾ ਵੈਲਿਊਏਬਲ ਟਾਈਮ ਹੁੰਦਾ ਜਿੰਨਾ ਵੀ ਜਲਦੀ ਤੁਸੀਂ ਟਰੀਟਮੈਂਟ। ਜਦੋਂ ਤੁਹਾਨੂੰ ਲੱਛਣ ਆਏ, ਸਟ੍ਰੋਕ ਆਇਆ ਤੇ ਟਰੀਟਮੈਂਟ ਸ਼ੁਰੂ ਹੋਣ ਦੇ ਵਿੱਚ ਕਿੰਨਾ ਟਾਈਮ ਦਾ ਗੈਪ ਪੈਂਦਾ, ਉਹ ਬਹੁਤ ਡਿਪੈਂਡ ਕਰਦਾ ਵਾ ਤੁਹਾਡੀ ਬਿਮਾਰੀ ਨੂੰ ਰਿਕਵਰ ਕਰਨ ਵਾਸਤੇ, ਤੁਹਾਡੇ ਠੀਕ ਹੋਣ ਦੇ ਵਿੱਚ। ਲੇਕਿਨ ਅਗਰ ਤੁਹਾਡੀ ਬਾਂਹ ਸੁੰਨ ਹੋਈ ਹੈ, ਤੁਹਾਨੂੰ ਪੈਰਾਲਾਈਸਿਸ ਦਾ ਅਟੈਕ ਆਇਆ ਤੁਹਾਨੂੰ, ਤੇ ਕੋਸ਼ਿਸ਼ ਕਰੋ ਕਿ ਡਾਕਟਰ ਕੋਲ ਜਿੰਨਾ ਵੀ ਜਲਦੀ ਜਾ ਸਕੇ ਔਰ ਆਪਦੀ ਗੱਡੀ ਆਪ ਚਲਾ ਕੇ ਲੈ ਕੇ ਬਿਲਕੁਲ ਨਾ ਜਾਓ। ਕਿਸੇ ਆਪਣੇ ਭੈਣ ਭਰਾ ਨੂੰ, ਦੋਸਤ ਨੂੰ, ਡਰਾਈਵਰ ਨੂੰ ਨਾਲ ਲੈ ਕੇ ਜਾਓ। ਅਗਰ ਤੁਸੀਂ ਆਪਣੀ ਗੱਡੀ ਆਪ ਚਲਾ ਕੇ ਜਾਣ ਦੀ ਕੋਸ਼ਿਸ਼ ਕਰੋਗੇ ਤੇ ਤੁਹਾਡੀ ਪਕੜਨ ਜਿਹੜੀ ਹੈ ਜਾਂ ਉਹ ਤੁਹਾਡੇ ਹੱਥ ਨੂੰ ਪ੍ਰੋਪਰ ਕੰਮ ਨਹੀਂ ਕਰਨਗੇ, ਤਾਂ ਉਹ ਐਕਸੀਡੈਂਟ ਦਾ ਕਾਰਨ ਵੀ ਕਈ ਵਾਰੀ ਬਣ ਜਾਂਦਾ। ਹੁਣ ਇਹਨਾਂ ਨੂੰ ਰੋਕਿਆ ਕਿਵੇਂ ਜਾ ਸਕਦਾ? ਜਿਹੜੇ PARESTHESIA ਨੇ, ਕਿਵੇਂ, ਕਿਸ ਤਰ੍ਹਾਂ ਦੇ, ਕਿਵੇਂ ਅਸੀਂ ਬਚ ਸਕਦੇ ਹਾਂ, ਇਹਦੇ ਤੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। ਅੱਜ ਵੀਡੀਓ ਥੋੜ੍ਹੀ ਫਿਰ ਜ਼ਿਆਦਾ ਲੌਂਗ ਹੋ ਜਾਏਗੀ ਕਿ ਕਾਫੀ ਲੌਂਗ ਸਬਜੈਕਟ ਹੈਗਾ ਹੈ। ਬਸ ਇੰਨਾ ਕਿ ਅਗਰ ਤੁਹਾਨੂੰ ਵੀ ਬਾਹਾਂ ਤੁਹਾਡੀਆਂ ਰਾਤ ਨੂੰ ਸੌਂਦੀਆਂ ਨੇ ਜਾਂ ਸਟ੍ਰੋਕ ਵਰਗੇ ਲੱਛਣ ਆਉਂਦੇ ਆ, ਤਾਂ ਜ਼ਰੂਰ ਆਪਣੇ ਡਾਕਟਰ ਨੂੰ ਮਿਲੋ, ਸਲਾਹ ਕਰੋ, ਆਪਣੇ ਸੌਣ ਦੀ ਪੋਜੀਸ਼ਨ ਵਿੱਚ ਸੁਧਾਰ ਕਰੋ। ਜੇ ਕੋਈ ਵਿਟਾਮਿਨਸ ਦੀ ਕਮੀ ਆ ਤਾਂ ਡਾਕਟਰ ਦੀ ਸਲਾਹ ਨਾਲ ਕੋਈ ਡਾਈਟ ਦਾ ਧਿਆਨ ਰੱਖੋ। ਆਪਣਾ ਜੋ ਮੈਡੀਸਨਸ ਜੋ ਡਾਕਟਰ ਐਡਵਾਈਸ ਕਰਦੇ ਨੇ, ਆਪਣੇ ਆਪ ਕਦੀ ਕੋਈ ਦਵਾਈ ਲੈ ਕੇ ਨਾ ਖਾਓ। ਇੱਕ ਵਾਰੀ ਡਾਕਟਰ ਨੂੰ ਮਿਲ ਕੇ, ਡਾਕਟਰ ਦੀ ਸਲਾਹ ਲੈ ਕੇ, ਪ੍ਰੋਪਰ ਜਦੋਂ ਤੁਹਾਡਾ ਡਾਕਟਰ ਡਾਇਗਨੋਸ ਕਰਦਾ ਵੀ ਕੀ ਬਿਮਾਰੀ ਹੈਗੀ ਤੁਹਾਨੂੰ, ਕਿਸ ਕਾਰਨ ਹੁੰਦਾ, ਕਿ ਤੁਹਾਡੀ ਨੀਂਦ ਦੀ ਦੌਰਾਨ ਜਿਹੜੀ ਪੋਜੀਸ਼ਨ ਉਹਦਾ ਕਰਕੇ ਹੈ ਜਾਂ ਜੋ ਵੀ ਹੈਗਾ, ਉਹ ਫਿਰ ਡਾਕਟਰ ਤੁਹਾਨੂੰ ਐਡਵਾਈਸ ਕਰਨਗੇ ਕਿ ਇਹਨੂੰ ਕਿਵੇਂ ਅਸੀਂ ਰੋਕ ਸਕਦੇ ਹਾਂ, ਕਿਵੇਂ ਠੀਕ ਕਰ ਸਕਦੇ ਹਾਂ। ਉਸ ਦੇ ਅਕੋਰਡਿੰਗਲੀ ਹੀ ਚੱਲਣਾ ਚਾਹੀਦਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਮੇਰੇ ਲੈਕਚਰ ਅੱਛੇ ਲੱਗਦੇ ਹੋਣਗੇ।
ਅਗਰ ਠੀਕ ਲੱਗਦੇ ਆ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਇਹ ਮੇਰੀ ਗੁਜ਼ਾਰਿਸ਼ ਹੈ, ਇਹ ਮੇਰੀ ਬੇਨਤੀ ਹੈ ਕਿ ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ ਕਹਿ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਵਾਓ। ਔਰ ਮੈਂ ਕੋਸ਼ਿਸ਼ ਕਰੂੰਗਾ ਇਸੇ ਤਰ੍ਹਾਂ ਦੀਆਂ ਰਿਪੋਰਟਸ ਤੁਹਾਡੇ ਨਾਲ ਸਾਂਝੀਆਂ ਕਰਦਾ ਰਵਾਂ, ਜਿੰਨੀ ਕੁ ਮੈਨੂੰ ਸੈਂਸ, ਜਿੰਨੀ ਕੁ ਮੇਰੀ ਸਮਝ ਹੈ। ਔਰ ਮੈਂ ਵਿਗਿਆਨ ਦੇ ਆਧਾਰਿਤ, ਖੋਜਾਂ ਦੇ ਆਧਾਰਿਤ, ਜੋ ਖੋਜਾਂ ਮਾਹਰ ਲੋਕਾਂ ਵੱਲੋਂ ਕੀਤੀਆਂ ਗਈਆਂ ਨੇ, ਉਹਨਾਂ ਦੇ ਆਧਾਰ 'ਤੇ ਰਿਪੋਰਟਸ ਤੁਹਾਨੂੰ ਦਿੰਦਾ ਰਵਾਂਗਾ। ਜੋ ਮੇਰੀ ਜ਼ਿੰਦਗੀ ਦਾ ਆਪਣਾ ਤਜਰਬਾ, ਜੋ ਮੈਂ ਪੜ੍ਹਿਆ, ਜੋ ਮੈਂ ਮਹਿਸੂਸ ਕੀਤਾ, ਉਹ ਮੈਂ ਜ਼ਰੂਰ ਐਡ ਵਿੱਚ ਕਰਾਂਗਾ ਇਹਨਾਂ ਦੇ। ਔਰ ਉਮੀਦ ਹੈ ਕਿ ਤੁਹਾਨੂੰ ਇਹ ਚੰਗਾ ਲੱਗੇਗਾ। ਅਗਰ ਚੰਗਾ ਲੱਗੇਗਾ ਤਾਂ ਲਾਈਕ ਕਰ ਦਿਓ, ਨਹੀਂ ਚੰਗਾ ਲੱਗਦਾ ਤਾਂ ਡਿਸਲਾਈਕ ਕਰ ਦਿਓ, ਕੋਈ ਗੱਲ ਨਹੀਂ। ਸੋ ਇੰਨਾ ਕੁ ਕਹਿ ਕੇ ਸਤਿ ਸ਼੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ।